ਵਿੱਚੋਂ ਮੇਰਾ ਚਿੱਤ ਮੱਚਿਆ ਪਿਆ ਵੀ ਮੈਂ ਇੱਕ ਮਾਂ ਸੀ ਤੇ ਮੈਨੂੰ ਪੁੱਛ ਤਾਂ ਲੈਂਦਾ, ਵਿਆਹ ਕਰਾਉਣਾ ਸੀਗਾ।
ਹੂੰ ਹੂੰ।
ਚੱਲ ਮੈਂ ਉਹ ਵੀ ਸਵੀਕਾਰ ਕਰ ਲਿਆ। ਫੇਰ ਇਹਨਾਂ ਦਾ ਖੀਰੀ ਇਹਨਾਂ ਦਾ ਫਰਕ ਪੈਂਦਾ, ਮੈਨੂੰ ਇਹ ਨਹੀਂ ਪਤਾ ਲੱਗਿਆ ਕਾਹਦੇ ਪਿੱਛੇ ਪਿਆ, ਖਾਣ ਪਿੱਛੇ ਪਿਆ, ਤੁਰਨ ਫਿਰਨ ਪਿੱਛੇ ਪਿਆ ਕਿ ਪਹਿਨਣ ਪਿੱਛੇ ਪਿਆ।
ਤੂੰ ਹੀ ਆ ਸਾਰੇ ਪਵਾੜਿਆਂ ਦੀ ਜੜ।
ਮੈਂ ਆਪੇ ਪਵਾੜਿਆਂ ਦੀ ਜੜ।
ਤੇਰੇ ਕਰਕੇ ਹੋਇਆ ਜੋ ਵੀ ਹੋਇਆ।
ਚੱਲ ਕੁੜੀਏ, ਘੱਟ ਬੋਲ ਤੂੰ, ਕੋਈ ਨਹੀਂ।
ਮੈਂ ਤੈਨੂੰ ਆਈ ਨੂੰ ਸਵੀਕਾਰ ਕਰ ਲਿਆ ਨਾ, ਆਪੇ ਹੀ ਜੜਾਂ ਪਵਾੜਿਆਂ ਦੀ ਜੜ ਤਾਂ ਮੈਂ ਬਣ ਗਈ। ਜੇ ਉਦਾਂ ਹੀ ਲੜਕ ਰਿਹਾ ਹੁੰਦਾ ਤੇ ਨਾ ਤੇਰੇ ਚਾਚੇ ਨੂੰ ਪਤਾ ਲੱਗਦਾ, ਨਾ ਤੇਰੇ ਭਰਾ ਨੂੰ ਪਤਾ ਲੱਗਦਾ।
ਮੈਂ ਤਾਂ ਫੇਰ ਵੀ ਟਾਈਮ ਪਾਸ ਕਰ ਲੈਂਦੀ, ਇਹ ਨਹੀਂ ਮੈਨੂੰ ਜਰਦੀ।
ਹਾਂ, ਆਹੋ, ਮੈਂ ਆਪੇ ਹੀ ਨੀ ਮੈਂ ਤਾਂ ਜਰਦੀ ਹੁਣ ਤੈਨੂੰ।
ਨਹੀਂ, ਹੁਣ ਮੈਨੂੰ ਬੇਬੇ ਇੱਕ ਗੱਲ ਦੱਸ, ਭੈਣੇ, ਇੱਕ ਗੱਲ ਦੱਸ ਮੈਨੂੰ। ਮਾਤਾ ਜੀ, ਇੱਕ ਮਿੰਟ ਥੋੜੀ ਸ਼ਾਂਤੀ ਰੱਖੋ, ਵੀ ਤੁਹਾਨੂੰ ਜਿਹੜੀ ਅਸਲ ਦੇ ਵਿੱਚ ਪ੍ਰੋਬਲਮ ਹੈ ਉਹ ਸੱਸ ਤੋਂ ਹੈ ਕਿ ਘਰ ਵਾਲੇ ਤੋਂ ਹੈ?
ਦੋਵਾਂ ਤੋਂ ਹੀ ਹੈ ਜੀ ਮੈਨੂੰ ਤਾਂ।
ਤੇ ਫਿਰ ਰਹੇਗੀ ਕਿਹਦੇ ਨਾਲ?
ਮੈਂ ਰਹਿਣਾ ਹੀ ਨਹੀਂ ਚਾਹੁੰਦੀ ਜੀ, ਸਾਡਾ ਤੇ ਨਿਬੇੜ ਦਿਓ।
ਤੇ ਫਿਰ ਪਹਿਲਾਂ ਪਹਿਲਾਂ ਕਿਉਂ ਕਰਾਈ ਸੀ ਫਿਰ ਲਵ?
ਐਂ ਕਿਵੇਂ ਨਿਬੇੜ ਦੋ?
ਨਹੀਂ ਨਹੀਂ ਆ।
ਗੁੱਡੇ ਗੁੱਡੀ ਦਾ ਖੇਡ ਹੈ ਇਹ, ਲੈ ਦੱਸ।
ਪਹਿਲਾਂ ਮੈਨੂੰ ਪਤਾ ਨਹੀਂ ਸੀ ਤੁਹਾਡੀਆਂ ਕਰਤੂਤਾਂ।
ਕੀ ਕਰਤੂਤਾਂ ਮੇਰੀਆਂ, ਦੱਸ ਲੈ।
ਤੇ ਕੁੜੀਏ, ਹੁਣ ਤੂੰ ਪਛਤਾਉਣੀ ਆ, ਉਦੋਂ ਸਾਡੇ ਆਖੇ ਲੱਗ ਜਾਂਦੀ। ਹੁਣ ਤੂੰ ਪਛਤਾਉਣੀ ਆ, ਉਦੋਂ ਤੈਨੂੰ ਕਿਹਾ ਨਹੀਂ ਸੀ ਤੈਨੂੰ ਅਸੀਂ?
ਨਹੀਂ, ਅੱਜ ਸਾਡੀਆਂ ਕਰਤੂਤਾਂ ਪਰਖਦੀਆਂ, ਅਸੀਂ ਤਾਂ ਲੈ ਕੇ ਆਉਂਦੇ, ਫਿਰ ਵੀ ਸਵੀਕਾਰ ਕਰਦੇ, ਤੇ ਤੂੰ ਕਹਿੰਦੀ ਮੈਂ ਤੁਹਾਨੂੰ ਛੱਡ ਕੇ ਜਾਣੀ, ਖਬਰ ਤੀਜਾ ਹੋਰ ਕਿਹੜਾ ਭਾਲੀ ਬੈਠੀ, ਸਾਨੂੰ ਕੀ ਪਤਾ।
ਨਾ।